ਸਰਣ ਪਿਆਂ ਦੀ ਲਾਜ ਰੱਖਣ ਵਾਲੇ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਰੂਪ ਸਰੂਪ ਸੱਚੇ ਪਾਤਸ਼ਾਹ, ਗਰੀਬਾਂ ਸੇਵਕਾਂ ਦੀ ਪੱਤ ਰੱਖਣ ਵਾਲੇ ਅੰਤਰਜਾਮੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਦਾ ਪਵਿੱਤਰ ਇਤਿਹਾਸ ਆਪ ਜੀ ਸਰਵਣ ਕਰ ਰਹੇ ਹੋ। ਸਤਿਗੁਰੂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਰਾਏ ਭੋਏ ਦੀ ਤਲਵੰਡੀ ਵਿਖੇ ਅਵਤਾਰ ਧਾਰਨ ਕੀਤਾ। ਬਹੁਤ ਸਾਰੀਆਂ ਸੰਗਤਾਂ ਨੇ ਏਦਾਂ ਆਖਿਆ ਕਿ ਜਦੋਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਹੋਇਆ, ਸੰਗਤ ਨੇ ਫੁੱਲਾਂ ਦੀ ਵਰਖਾ ਕੀਤੀ, ਲੋਕਾਂ ਨੇ ਜੈ ਜੈਕਾਰ ਕੀਤੀ। ਦਾਸੀ ਨੇ ਦੌੜ ਕੇ ਮਹਿਤਾ ਕਾਲੂ ਜੀ ਨੂੰ ਵਧਾਈ ਦਿੱਤੀ, ਵਧਾਈ ਹੋਵੇ, ਆਨੰਦ ਮੰਗਲ ਕਰੋ, ਤੁਹਾਡੇ ਘਰ ਬਾਲਕ ਦਾ ਜਨਮ ਹੋਇਆ ਹੈ। ਦੇਵਤਿਆਂ ਨੇ ਵੀ ਗੁਰੂ ਸਾਹਿਬ ਦੇ ਘਰ ਆ ਕੇ ਸਿਰ ਝੁਕਾਇਆ, ਗੁਰੂ ਸਾਹਿਬ ਦੀਆਂ ਸਿਫਤਾਂ ਗਾਈਆਂ। ਆਸੇ-ਪਾਸੇ ਬੜਾ ਸੁਹਾਵਣਾ ਸਮਾਂ ਗੁਰੂ ਸਾਹਿਬ ਦੀ ਕਿਰਪਾ ਨਾਲ ਬਣਿਆ। ਇਸ ਜਗਤ ਨੂੰ ਤਾਰਨ ਵਾਸਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਜਗਤ ਵਿੱਚ ਆ ਚੁੱਕੇ ਨੇ। ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਕਥਾ ਸਰਵਣ ਕਰੀਏ ਜੀ। ਭਾਈ ਬਾਲਾ ਜੀ ਇਹ ਕਥਾ ਧੰਨ ਸ਼੍ਰੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਨੇ। ਭਾਈ ਬਾਲਾ ਜੀ ਧੰਨ ਸ਼੍ਰੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਕਹਿਣ ਲੱਗੇ, ਮੇਰੇ ਮਾਲਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ ਸੁਣੋ, ਮੇਰੇ ਸਤਿਗੁਰੂ ਜੀ ਦੀ ਪਵਿੱਤਰ ਕਥਾ ਸੁਣੋ। ਅੰਮ੍ਰਿਤ ਵੇਲੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੋਇਆ। ਜਦੋਂ ਥੋੜਾ ਦਿਨ ਚੜ੍ਹਿਆ ਤਾਂ ਮੇਰੇ ਮਾਲਕ ਸਤਿਗੁਰੂ ਜੀ ਦੇ ਪਿਤਾ ਜੀ ਨੇ ਇੱਕ ਸੇਵਕ ਨੂੰ ਸੱਦਿਆ। ਪਿਤਾ ਮਹਿਤਾ ਕਾਲੂ ਜੀ ਉਸ ਨੂੰ ਸਮਝਾਉਣ ਲੱਗੇ। ਉਹ ਉਸ ਸੇਵਕ ਨੂੰ ਕਹਿਣ ਲੱਗੇ, ਸਾਡੇ ਨਗਰ ਵਿੱਚ ਪੁਰੋਹਿਤ ਹਰਦਿਆਲ ਰਹਿੰਦਾ ਹੈ, ਉਸ ਨੂੰ ਸੱਦ ਕੇ ਲਿਆ। ਪੁਰੋਹਿਤ ਹਰਦਿਆਲ ਜੀ ਜੋਤਿਸ਼ ਵਿੱਦਿਆ ਵਿੱਚ ਬੜੇ ਸਿਆਣੇ ਸਨ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸ ਮਰਿਆਦਾ ਵਿੱਚੋਂ ਕੱਢ ਦਿੱਤਾ ਹੈ, ਪਰ ਉਸ ਸਮੇਂ ਮਹਿਤਾ ਕਾਲੂ ਜੀ ਇਹ ਮਰਿਆਦਾ ਕਰਦੇ ਸਨ। ਦਿਨ ਚੜ੍ਹ ਗਿਆ ਤੇ ਉਹ ਸੇਵਕ ਪੁਰੋਹਿਤ ਹਰਦਿਆਲ ਦੇ ਘਰ ਗਿਆ। ਦਰਵਾਜ਼ੇ ਤੇ ਜਾ ਕੇ ਉਸਨੇ ਆਵਾਜ਼ਾਂ ਦਿੱਤੀਆਂ, ਪੁਰੋਹਿਤ ਜੀ ਦਰਵਾਜ਼ਾ ਖੋਲ੍ਹੋ। ਉਹਨੇ ਬਾਰ-ਬਾਰ ਦਰਵਾਜ਼ਾ ਖੜਕਾਇਆ। ਪੁਰੋਹਿਤ ਹਰਦਿਆਲ ਜੀ ਨੇ ਦਰਵਾਜ਼ਾ ਖੋਲ੍ਹਿਆ। ਉਹ ਸੇਵਕ ਕਹਿਣ ਲੱਗਾ, ਹਰਦਿਆਲ ਜੀ, ਮੈਨੂੰ ਮਹਿਤਾ ਕਾਲੂ ਜੀ ਨੇ ਤੁਹਾਡੇ ਘਰ ਭੇਜਿਆ, ਕਿਰਪਾ ਕਰਕੇ ਤੁਸੀਂ ਚੱਲੋ, ਤੁਹਾਨੂੰ ਤਤਕਾਲ ਬੁਲਾਇਆ, ਕਿਰਪਾ ਕਰੋ ਘਰ ਚੱਲੋ। ਤਾਂ ਪੁਰੋਹਿਤ ਹਰਦਿਆਲ ਜੀ ਕਹਿਣ ਲੱਗੇ, ਸਭ ਸੁੱਖ ਹੈ। ਤਾਂ ਉਹ ਕਹਿਣ ਲੱਗਾ, ਕੱਲਾ ਸੁੱਖ ਹੀ ਨਹੀਂ ਹੈ, ਵਧਾਈ ਵੀ ਹੈ। ਮਹਿਤਾ ਕਾਲੂ ਜੀ ਦੇ ਘਰ ਬਾਲਕ ਦਾ ਜਨਮ ਹੋਇਆ। ਪੁਰੋਹਿਤ ਹਰਦਿਆਲ ਜੀ ਕਹਿਣ ਲੱਗੇ, ਜਿੰਨੀ ਦੇਰ ਮੈਂ ਆਪਣੀ ਪਾਠ ਪੂਜਾ ਨਿਤਨੇਮ ਨਹੀਂ ਕਰ ਲੈਂਦਾ, ਮੈਂ ਘਰ ਤੋਂ ਬਾਹਰ ਨਹੀਂ ਨਿਕਲਦਾ। ਜਿੰਨੀ ਦੇਰ ਮੈਂ ਪਾਠ ਪੂਜਾ ਨਹੀਂ ਕਰ ਲੈਂਦਾ, ਮੈਂ ਦੂਜਾ ਕੰਮ ਨਹੀਂ ਕਰਦਾ। ਨੌਕਰ ਮਹਿਤਾ ਕਾਲੂ ਜੀ ਕੋਲ ਵਾਪਿਸ ਆ ਗਿਆ।
ਪੰਜ ਘੜੀਆਂ ਪਾਠ ਕਰਕੇ ਪੁਰੋਹਿਤ ਹਰਦਿਆਲ ਜੀ ਮਹਿਤਾ ਕਾਲੂ ਜੀ ਦੇ ਘਰ ਆ ਗਏ। ਉਹਨਾਂ ਨੇ ਆ ਕੇ ਮਹਿਤਾ ਕਾਲੂ ਜੀ ਨੂੰ ਅਸ਼ੀਰਵਾਦ ਦਿੱਤਾ। ਪੁਰੋਹਿਤ ਹਰਦਿਆਲ ਜੀ ਦੇਖ ਰਹੇ ਸੀ ਕਿ ਮਹਿਤਾ ਕਾਲੂ ਜੀ ਬੜੇ ਖੁਸ਼ ਨੇ। ਮਹਿਤਾ ਕਾਲੂ ਜੀ ਨੇ ਵਿਹੜੇ ਵਿੱਚ ਮੰਜਾ ਡਾਹਿਆ, ਉਸ ਤੇ ਵਿਛਾਈ ਕਰ ਦਿੱਤੀ ਤੇ ਪੁਰੋਹਿਤ ਹਰਦਿਆਲ ਜੀ ਨੂੰ ਉਸ ਉੱਪਰ ਬਿਠਾਇਆ। ਮਹਿਤਾ ਕਾਲੂ ਜੀ ਆਪ ਵੀ ਉਸ ਮੰਜੇ ਦੇ ਕੋਲ ਬੈਠ ਗਏ। ਮਹਿਤਾ ਕਾਲੂ ਜੀ ਪੁਰੋਹਿਤ ਹਰਦਿਆਲ ਨੂੰ ਕਹਿਣ ਲੱਗੇ, ਮੇਰੀ ਬੇਨਤੀ ਸੁਣੋ, ਪਰਮਾਤਮਾ ਨੇ ਮੇਰੇ ਤੇ ਕਿਰਪਾ ਕੀਤੀ ਹੈ ਤੇ ਮੈਨੂੰ ਪੁੱਤਰ ਦੀ ਦਾਤ ਦਿੱਤੀ ਹੈ। ਹੁਣ ਤੁਸੀਂ ਮੇਰੇ ਤੇ ਕਿਰਪਾ ਕਰੋ, ਕੋਈ ਮਹੂਰਤ ਦੇਖ ਕੇ ਮੈਨੂੰ ਇਸ ਬੱਚੇ ਬਾਰੇ ਦੱਸੋ। ਇਹ ਮੇਰਾ ਬੱਚਾ ਕਿਹੋ ਜਿਹਾ ਹੋਏਗਾ, ਇਸ ਬਾਰੇ ਦੱਸੋ। ਪੁਰੋਹਿਤ ਹਰਦਿਆਲ ਜੀ ਕਹਿਣ ਲੱਗੇ, ਸਭ ਤੋਂ ਪਹਿਲਾਂ ਉਸ ਦਾਈ ਨੂੰ ਸੱਦੋ ਜਿਹੜੀ ਮੌਕੇ ਤੇ ਉੱਥੇ ਮੌਜੂਦ ਸੀ। ਮੈਨੂੰ ਦਾਈ ਆ ਕੇ ਦੱਸੇ ਕਿ ਕਿਹੜੇ ਸਮੇਂ ਵਿੱਚ ਬੱਚੇ ਦਾ ਜਨਮ ਹੋਇਆ। ਮੈਂ ਉਸ ਦਾਈ ਤੋਂ ਪੁੱਛਣਾ ਚਾਹੁੰਦਾ, ਉਸ ਸਮੇਂ ਕਿਹੋ ਜਿਹਾ ਮਾਹੌਲ ਸੀ, ਕਿੰਨਾ ਸਮਾਂ ਸੀ ਜਦੋਂ ਤੁਹਾਡੇ ਪੁੱਤਰ ਦਾ ਜਨਮ ਹੋਇਆ? ਤਾਂ ਮਹਿਤਾ ਕਾਲੂ ਜੀ ਨੇ ਉਸੇ ਸਮੇਂ ਦੌਲਤਾ ਦਾਈ ਨੂੰ ਸੱਦਾ ਭੇਜਿਆ। ਪੁਰੋਹਿਤ ਹਰਦਿਆਲ ਜੀ ਨੇ ਜਿਹੜੀ ਸਮੱਗਰੀ ਮੰਗੀ ਸੀ ਉਹ ਨੌਕਰ ਨੇ ਸਾਰੀ ਲਿਆਂਦੀ। ਉਸੇ ਵੇਲੇ ਦੌਲਤਾ ਦਾਈ ਵੀ ਘਰ ਵਿੱਚ ਆ ਗਈ। ਪੁਰੋਹਿਤ ਹਰਦਿਆਲ ਜੀ ਨੂੰ ਜਿਹੜੀ ਜਿਹੜੀ ਵਸਤੂ ਦੀ ਜ਼ਰੂਰਤ ਸੀ ਉਹ ਉਹਨਾਂ ਨੂੰ ਦਿੰਦਾ ਗਿਆ। ਇਹ ਸਾਰੀ ਮਰਿਆਦਾ ਪਹਿਲਾਂ ਦੀ ਹੈ, ਹੁਣ ਇਹ ਮਰਿਆਦਾ ਨਹੀਂ। ਇਸ ਮਰਿਆਦਾ ਵਿੱਚੋਂ ਸਾਨੂੰ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਾਹਰ ਕੱਢਿਆ। ਮਹਿਤਾ ਕਾਲੂ ਜੀ ਬੈਠ ਗਏ, ਪੁਰੋਹਿਤ ਹਰਦਿਆਲ ਜੀ ਵੀ ਬੈਠ ਗਏ ਤੇ ਦੌਲਤਾ ਦਾਈ ਵੀ ਆ ਕੇ ਬੈਠ ਗਈ। ਪੁਰੋਹਿਤ ਹਰਦਿਆਲ ਜੀ ਦੌਲਤਾ ਦਾਈ ਨੂੰ ਪੁੱਛਣ ਲੱਗੇ, ਇਸ ਬਾਲਕ ਦਾ ਜਨਮ ਕਿੰਨੇ ਵਜੇ ਹੋਇਆ ਸੀ? ਤਾਂ ਦੌਲਤਾ ਦਾਈ ਕਹਿਣ ਲੱਗੀ, ਦੋ ਪਹਿਰ ਤੇ ਇੱਕ ਘੜੀ। ਉਸ ਵੇਲੇ ਅੰਮ੍ਰਿਤ ਵੇਲਾ ਸੀ। ਰਾਤ ਦੇ ਦੋ ਪਹਿਰ ਬਤੀਤ ਹੋ ਚੁੱਕੇ ਸਨ ਤੇ ਤੀਜੇ ਪਹਿਰ ਦੀ ਇੱਕ ਘੜੀ ਬੀਤ ਚੁੱਕੀ ਸੀ। ਤਾਂ ਪੁਰੋਹਿਤ ਹਰਦਿਆਲ ਕਹਿਣ ਲੱਗੇ, ਬਾਲਕ ਨੇ ਕਿਹੜਾ ਸ਼ਬਦ ਬੋਲਿਆ ਸੀ? ਦੌਲਤਾ ਵੈਰਾਗੀ ਹੋ ਗਈ। ਦੌਲਤਾ ਕਹਿਣ ਲੱਗੀ, ਹਰਦਿਆਲ ਜੀ, ਮੇਰੇ ਹੱਥਾਂ ਤੋਂ ਪਤਾ ਨਹੀਂ ਕਿੰਨੇ ਬਾਲਕਾਂ ਦਾ ਜਨਮ ਹੋਇਆ। ਇਹਨਾਂ ਹੱਥਾਂ ਰਾਹੀਂ ਕਿੰਨੇ ਬਾਲਕ ਇਸ ਸੰਸਾਰ ਵਿੱਚ ਆਏ ਨੇ। ਮੇਰੇ ਹੱਥਾਂ ਵਿੱਚ ਹੀ ਬੜੇ ਬੱਚਿਆਂ ਦਾ ਜਨਮ ਹੋਇਆ। ਪਰ ਪੁਰੋਹਿਤ ਜੀ, ਜੋ ਰਾਤ ਨੂੰ ਮੈਂ ਆਨੰਦ ਦੇਖਿਆ, ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਨਹੀਂ ਦੇਖਿਆ। ਜਿਵੇਂ ਆਮ ਬਾਲਕ ਰੋਂਦੇ ਹੈ, ਤੁਸੀਂ ਮੈਨੂੰ ਪੁੱਛਿਆ ਅੱਖਰ ਕਿਹੜਾ ਹੈ, ਮੈਂ ਦੱਸ ਸਕਦੀ ਹਾਂ ਜਦੋਂ ਆਮ ਬਾਲਕ ਜਨਮ ਲੈਂਦੇ ਨੇ, ਪਰ ਅੱਖਰ ਤਾਂ ਤੁਹਾਨੂੰ ਤਾਂ ਦੱਸਾਂ ਜੇ ਇਹ ਬਾਲਕ ਰੋਇਆ ਹੋਵੇ। ਇਸ ਬਾਲਕ ਨੇ ਹੱਸਦੇ ਹੋਏ ਜਨਮ ਲਿਆ। ਦੌਲਤਾ ਦਾਈ ਕਹਿਣ ਲੱਗੀ, ਇਹ ਮੈਨੂੰ ਐਦਾਂ ਮਿਲੇ ਜਿਵੇਂ ਕੋਈ ਬੜਾ ਵੱਡਾ ਪੁਰਸ਼ ਆ ਕੇ ਮਿਲਦਾ ਹੈ। ਦੌਲਤਾ ਦਾਈ ਕਹਿਣ ਲੱਗੀ, ਜਦੋਂ ਇਹ ਆਏ ਇਹ ਮੈਨੂੰ ਖੁਸ਼ ਹੋ ਕੇ ਮਿਲੇ, ਐਦਾਂ ਲੱਗਿਆ ਜਿਵੇਂ ਕੋਈ ਵੱਡਾ ਪੁਰਸ਼ ਆ ਕੇ ਮਿਲਿਆ ਹੋਵੇ। ਉਹ ਕਹਿਣ ਲੱਗੀ, ਜੇ ਬੱਚਾ ਰੋਏ ਤਾਂ ਮੈਂ ਤੁਹਾਨੂੰ ਦੱਸਾਂ, ਇਹ ਤਾਂ ਰੋਏ ਨਹੀਂ।
ਦੌਲਤਾ ਦਾਈ ਰੋਂਦੀ ਹੋਈ ਕਹਿਣ ਲੱਗੀ, ਜੋ ਮੈਂ ਇਸ ਬੱਚੇ ਦੇ ਸਰੀਰ ਦੇ ਅੰਗ ਦੇਖੇ ਐ, ਇਹੋ ਜਿਹੇ ਅੰਗ ਆਮ ਬੱਚਿਆਂ ਦੇ ਨਹੀਂ ਹੁੰਦੇ। ਤਾਂ ਪੁਰੋਹਿਤ ਹਰਦਿਆਲ ਜੀ ਕੁਝ ਸਮੇਂ ਵਾਸਤੇ ਚੁੱਪ ਹੋ ਗਏ। ਉਹਨਾਂ ਨੇ ਚੁੱਪ ਹੋ ਕੇ ਆਪਣੇ ਨੇਤਰ ਬੰਦ ਕਰ ਲਏ ਤੇ ਆਪਣੀ ਪੜ੍ਹੀ ਹੋਈ ਵਿਦਿਆ ਦਾ ਵਿਚਾਰ ਕੀਤਾ। ਪੁਰੋਹਿਤ ਹਰਦਿਆਲ ਆਪਣਾ ਅੰਦਾਜ਼ਾ ਲਾ ਰਹੇ ਹੈ। ਸਭ ਕੁਝ ਵਿਚਾਰਿਆ, ਥਿਤ ਵੇਖੀ, ਵਾਰ ਵੇਖਿਆ, ਸਮਾਂ ਵੇਖਿਆ। ਉਹਨਾਂ ਨੇ ਵਿਚਾਰ ਕੀਤੀ, ਇਸ ਬਾਲਕ ਨੇ ਭਲੇ ਲਗਨ ਵਿੱਚ ਜਨਮ ਲਿਆ। ਉਹਨਾਂ ਨੇ ਆਪਣੇ ਮਨ ਵਿੱਚ ਵਿਚਾਰ ਕੀਤੀ ਕਿ ਜਿਹੜਾ ਕਾਲੂ ਦੇ ਘਰ ਪੁੱਤਰ ਆਇਆ, ਉਹ ਆਮ ਪੁੱਤਰ ਨਹੀਂ ਹੈ, ਇਹ ਕਿਸੇ ਮਹਾਨ ਪੁਰਸ਼ ਦਾ ਅਵਤਾਰ ਹੋਇਆ। ਉਹ ਆਪਣੇ ਮਨ ਵਿੱਚ ਅੰਦਾਜ਼ਾ ਲਾ ਰਹੇ ਸਨ। ਉਹਨਾਂ ਨੇ ਅਜੇ ਮਹਿਤਾ ਕਾਲੂ ਜੀ ਨੂੰ ਕੁਝ ਨਹੀਂ ਕਿਹਾ। ਉਹ ਸੋਚਣ ਲੱਗੇ, ਮਹਿਤਾ ਕਾਲੂ ਦੇ ਵੱਡੇ ਭਾਗ ਨੇ ਜਿਸ ਦੇ ਘਰ ਵਿੱਚ ਅਵਤਾਰੀ ਪੁਰਸ਼ ਆਇਆ। ਹਰਦਿਆਲ ਜੀ ਚੁੱਪ ਬੈਠੇ ਰਹੇ ਤੇ ਵਿਚਾਰ ਕਰਦੇ ਰਹੇ, ਕਿਉਂਕਿ ਜਿਸ ਸਮੇਂ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਜਨਮ ਲਿਆ, ਇਸ ਸਮੇਂ ਅਵਤਾਰੀ ਪੁਰਸ਼ ਹੀ ਆ ਸਕਦੇ ਹੈ। ਇਸ ਸਮੇਂ ਵਿੱਚ ਜਿਹੜਾ ਵੀ ਜਨਮ ਲਏਗਾ, ਉਹ ਜਗਤ ਦੇ ਜੀਵਾਂ ਦਾ ਭਲਾ ਕਰੇਗਾ। ਬਾਲਕ ਪੂਰਬੀ ਵਾਲੀ ਰਾਤ ਨੂੰ ਆਇਆ ਹੈ, ਪੁੰਨਿਆ ਵਾਲੀ ਰਾਤ ਨੂੰ ਆਇਆ ਹੈ ਤੇ ਅੰਮ੍ਰਿਤ ਵੇਲੇ ਦਾ ਸਮਾਂ ਹੈ। ਦਿਨ ਮਹੂਰਤ ਸਭ ਕੁਝ ਬੜਾ ਵਧੀਆ ਹੈ। ਉਹ ਆਪਣੇ ਮਨ ਵਿੱਚ ਸੋਚਣ ਲੱਗਾ, ਜ਼ਰੂਰ ਇਸ ਬਾਲਕ ਦੇ ਸਿਰ ਤੇ ਛਤਰ ਝੁਲੇਗਾ, ਇਸ ਦਾ ਬੜਾ ਵੱਡਾ ਪ੍ਰਤਾਪ ਹੋਏਗਾ। ਉਹ ਆਪਣੇ ਹਿਰਦੇ ਵਿੱਚ ਸੋਚਣ ਲੱਗਾ, ਇਹ ਬਾਲਕ ਕੋਈ ਚੱਕਰਵਰਤੀ ਰਾਜਾ ਹੋਏਗਾ। ਇਸ ਬਾਲਕ ਨੇ ਦਿਗਵਿਜੇ ਕਰਨੀ ਹੈ, ਸਾਰੇ ਸੰਸਾਰ ਨੂੰ ਜਿੱਤਣਾ ਹੈ। ਉਹ ਕਹਿਣ ਲੱਗੇ, ਮੈਂ ਬਾਅਦ ਵਿੱਚ ਸਭ ਕੁਝ ਦੱਸਾਂਗਾ, ਪਹਿਲਾਂ ਮੈਂ ਬਾਲਕ ਦੇ ਦਰਸ਼ਨ ਕਰ ਲਵਾਂ। ਉਹ ਕਹਿਣ ਲੱਗੇ, ਦਾਈ ਦੌਲਤਾ ਨੂੰ ਸੱਦੋ, ਉਸ ਨੂੰ ਕਹੋ ਕਿ ਬਾਲਕ ਨੂੰ ਲੈ ਕੇ ਆਏ। ਮਹਿਤਾ ਕਾਲੂ ਜੀ ਕਹਿਣ ਲੱਗੇ, ਦਾਈ ਦੌਲਤਾ, ਬਾਲਕ ਨੂੰ ਲੈ ਕੇ ਆ। ਤਾਂ ਦੌਲਤਾ ਦਾਈ ਮਾਤਾ ਜੀ ਦੇ ਕੋਲ ਗਏ। ਤਾਂ ਮਾਤਾ ਤ੍ਰਿਪਤਾ ਜੀ ਕਹਿਣ ਲੱਗੇ, ਪੁੱਤਰ ਨੂੰ ਬਾਹਰ ਨਹੀਂ ਭੇਜਣਾ। ਮਾਤਾ ਜੀ ਕਹਿਣ ਲੱਗੇ, ਰੁੱਤ ਸਰਦੀ ਦੀ ਹੈ, ਉਸ ਨੂੰ ਸਰਦੀ ਲੱਗ ਜਾਏਗੀ। ਤਾਂ ਦੌਲਤਾ ਦਾਈ ਨੇ ਆ ਕੇ ਦੱਸਿਆ। ਤਾਂ ਭਾਈ ਹਰਦਿਆਲ ਜੀ ਕਹਿਣ ਲੱਗੇ, ਮੈਂ ਓਨਾ ਚਿਰ ਕੁਝ ਨਹੀਂ ਦੱਸਣਾ ਜਿੰਨਾ ਚਿਰ ਮੈਂ ਬਾਲਕ ਦੇ ਦਰਸ਼ਨ ਨਹੀਂ ਕਰ ਲੈਂਦਾ। ਤਾਂ ਦੌਲਤਾ ਦਾਈ ਨੇ ਜਾ ਕੇ ਫਿਰ ਬਾਲਕ ਦੀ ਮੰਗ ਕੀਤੀ। ਫਿਰ ਮਾਤਾ ਜੀ ਨੇ ਇਜਾਜ਼ਤ ਦੇ ਦਿੱਤੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਚੁੱਕ ਕੇ ਦੌਲਤਾ ਦਾਈ ਬਾਹਰ ਆਈ। ਤਾਂ ਉਸਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪੁਰੋਹਿਤ ਹਰਦਿਆਲ ਦੇ ਅੱਗੇ ਕੀਤਾ। ਉਹਨਾਂ ਦਾ ਸਰੀਰ ਛੋਟਾ ਹੈ, ਪਰ ਉਹਨਾਂ ਦੇ ਅੰਦਰ ਜੋਤ ਬੜੀ ਵੱਡੀ ਹੈ। ਉਹਨਾਂ ਦੇ ਅੰਦਰ ਪਰਮੇਸ਼ਵਰ ਦੀ ਜੋਤ ਹੈ। ਸਭ ਤੋਂ ਪਹਿਲਾਂ ਪੁਰੋਹਿਤ ਹਰਦਿਆਲ ਜੀ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨ ਉਹਨਾਂ ਦੇ ਕੋਲ ਜਾ ਕੇ ਆਪਣੇ ਮੱਥੇ ਨੂੰ ਲਾਏ। ਦਾਈ ਦੌਲਤਾ ਵੀ ਬਜ਼ੁਰਗ ਸੀ ਤੇ ਪੁਰੋਹਿਤ ਹਰਦਿਆਲ ਜੀ ਵੀ ਬਜ਼ੁਰਗ ਸਨ। ਪੁਰੋਹਿਤ ਹਰਦਿਆਲ ਜੀ ਜਿਵੇਂ ਜਿਵੇਂ ਗੁਰੂ ਸਾਹਿਬ ਦੇ ਅੰਗਾਂ ਦੇ ਦਰਸ਼ਨ ਕਰਦੇ, ਉਹਨਾਂ ਦੇ ਅੰਦਰ ਆਨੰਦ ਵਧੀ ਜਾਂਦਾ। ਪੁਰੋਹਿਤ ਹਰਦਿਆਲ ਜੀ ਨੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਾਰਾ ਸਰੀਰ ਜਾਂਚਿਆ।
ਜਦੋਂ ਉਹਨਾਂ ਨੇ ਗੁਰੂ ਸਾਹਿਬ ਦੇ ਅੰਗਾਂ ਦੇ ਦਰਸ਼ਨ ਕੀਤੇ ਤਾਂ ਉਹਨਾਂ ਦਾ ਮਨ ਪਸੀਜ ਗਿਆ। ਉਹਨਾਂ ਦੇ ਨੇਤਰਾਂ ਵਿੱਚੋਂ ਹੰਝੂ ਡਿੱਗਣ ਲੱਗੇ। ਉਹਨਾਂ ਨੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਜਾਣਿਆ ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਫੇਰ ਸਿਰ ਧਰ ਦਿੱਤਾ। ਮਹਿਤਾ ਕਾਲੂ ਜੀ ਸੋਚਣ ਲੱਗੇ ਕਿ ਦੌਲਤਾ ਦਾਈ ਵੀ ਰੋ ਰਹੀ ਸੀ ਤੇ ਹੁਣ ਪੁਰੋਹਿਤ ਵੀ ਰੋਈ ਜਾ ਰਹੇ ਨੇ, ਇਹ ਕੀ ਖੇਡ ਹੈ? ਪੁਰੋਹਿਤ ਹਰਦਿਆਲ ਜੀ ਨੇ ਗੁਰੂ ਸਾਹਿਬ ਨੂੰ ਮੱਥਾ ਟੇਕ ਕੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਜਾਣਿਆ। ਪੁਰੋਹਿਤ ਹਰਦਿਆਲ ਜੀ ਗੁਰੂ ਸਾਹਿਬ ਨੂੰ ਐਦਾਂ ਦੇਖਣ ਲੱਗੇ ਜਿਵੇਂ ਉਹਨਾਂ ਨੂੰ ਆਪਣਾ ਈਸ਼ਟ ਮਿਲ ਗਿਆ ਹੋਵੇ, ਜਿਸ ਦੀ ਉਹ ਪੂਜਾ ਕਰਦੇ ਐ, ਮਾਨੋ ਉਹਦੇ ਦਰਸ਼ਨ ਕਰ ਲਿੱਤੇ ਹੋਣ। ਉਹ ਬੜੀ ਪ੍ਰਸੰਨਤਾ ਵਿੱਚ ਆ ਕੇ ਗੁਰੂ ਸਾਹਿਬ ਨੂੰ ਮੱਥਾ ਟੇਕੀ ਗਏ। ਪੁਰੋਹਿਤ ਹਰਦਿਆਲ ਜੀ ਕੁਝ ਬੋਲ ਨਹੀਂ ਸੀ ਰਹੇ। ਉਹ ਗੁਰੂ ਸਾਹਿਬ ਨੂੰ ਵੱਡਾ ਜਾਣ ਕੇ ਗੁਰੂ ਸਾਹਿਬ ਨੂੰ ਮੱਥਾ ਟੇਕ ਰਹੇ ਸਨ। ਗੁਰੂ ਸਾਹਿਬ ਦੇ ਅੰਗਾਂ ਦੇ ਸੋਹਣੇ ਸੋਹਣੇ ਲੱਛਣ ਸਨ। ਉਹਨਾਂ ਨੇ ਗੁਰੂ ਸਾਹਿਬ ਦਾ ਸਾਰਾ ਸਰੀਰ ਦੁਬਾਰਾ ਦੇਖਿਆ। ਉਹਨਾਂ ਨੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਚਰਨਾਂ ਨੂੰ ਦੇਖਿਆ ਤੇ ਚਰਨਾਂ ਨੂੰ ਦੇਖ ਦੇਖ ਕੇ ਬੜਾ ਆਨੰਦ ਲਿਆ। ਗੁਰੂ ਸਾਹਿਬ ਦੇ ਚਰਨਾਂ ਦਾ ਉੱਪਰਲਾ ਹਿੱਸਾ ਲਾਲ ਸੀ ਤੇ ਉਹਨਾਂ ਦੇ ਚਰਨ ਬੜੇ ਕੋਮਲ ਸਨ। ਉਹਨਾਂ ਨੇ ਗੁਰੂ ਸਾਹਿਬ ਦੇ ਚਰਨਾਂ ਨੂੰ ਦੇਖ ਦੇਖ ਕੇ ਬੜਾ ਆਨੰਦ ਲਿਆ। ਫਿਰ ਉਹਨਾਂ ਨੇ ਗੁਰੂ ਸਾਹਿਬ ਦੀਆਂ ਭੁਜਾਵਾਂ ਦਾ ਅੰਦਾਜ਼ਾ ਲਾਇਆ। ਅਜੇ ਰਾਤ ਨੂੰ ਜਨਮ ਹੋਇਆ, ਗੁਰੂ ਸਾਹਿਬ ਦੀਆਂ ਭੁਜਾਵਾਂ ਨਹੀਂ ਖੁੱਲ ਸਕਦੀਆਂ। ਉਹਨਾਂ ਨੇ ਗੁਰੂ ਸਾਹਿਬ ਦੀਆਂ ਬਾਹਾਂ ਨੂੰ ਦੇਖ ਕੇ ਅੰਦਾਜ਼ਾ ਲਾਇਆ ਕਿ ਇਹਨਾਂ ਦੀਆਂ ਬਾਹਾਂ ਗੋਡਿਆਂ ਤੋਂ ਵੱਧ ਲੰਮੀਆਂ ਹੋਣਗੀਆਂ। ਗੋਡਿਆਂ ਤੱਕ ਤਾਂ ਲੰਮੀਆਂ ਹੋਣਗੀਆਂ ਹੋਣਗੀਆਂ, ਕਿਉਂਕਿ ਜਿੰਨੇ ਵੀ ਅਵਤਾਰੀ ਪੁਰਸ਼ ਹੋਏ ਹੈ, ਮਹਾਂਪੁਰਖ ਹੋਏ ਨੇ, ਉਹਨਾਂ ਦੇ ਹੱਥ ਗੋਡਿਆਂ ਤੱਕ ਜਾਂਦੇ ਨੇ। ਫਿਰ ਪੁਰੋਹਿਤ ਹਰਦਿਆਲ ਜੀ ਨੇ ਗੁਰੂ ਸਾਹਿਬ ਦੇ ਮੋਢੇ ਦੇਖੇ। ਫਿਰ ਉਹਨਾਂ ਨੇ ਗੁਰੂ ਸਾਹਿਬ ਦੇ ਨਹੁੰ ਦੇਖੇ। ਗੁਰੂ ਸਾਹਿਬ ਦੀਆਂ ਉਂਗਲਾਂ ਬੜੀਆਂ ਵਧੀਆ ਲੱਗ ਰਹੀਆਂ ਸਨ ਤੇ ਉਹਨਾਂ ਦੀ ਛਾਤੀ ਚੌੜੀ ਸੀ। ਗੁਰੂ ਸਾਹਿਬ ਦਾ ਬੜਾ ਗੋਰਾ ਰੰਗ ਸੀ ਤੇ ਉਹਨਾਂ ਦੀ ਛਵੀ ਬੜੀ ਸੋਹਣੀ ਸੀ। ਜਦੋਂ ਉਹਨਾਂ ਨੇ ਗੁਰੂ ਸਾਹਿਬ ਦਾ ਹੱਥ ਖੋਲ੍ਹ ਕੇ ਦੇਖਿਆ ਤੇ ਉਹਨਾਂ ਦੇ ਹੱਥ ਵਿੱਚ ਚੌਲ ਦਾ ਨਿਸ਼ਾਨ ਸੀ ਤੇ ਜਦੋਂ ਉਹਨਾਂ ਨੇ ਗੁਰੂ ਸਾਹਿਬ ਦਾ ਖੱਬਾ ਹੱਥ ਖੋਲ੍ਹਿਆ ਤਾਂ ਉਸ ਵਿੱਚ ਛਤਰ ਬਣਿਆ ਹੋਇਆ ਸੀ। ਤੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀਆਂ ਗੱਲਾਂ ਗੋਲ-ਗੋਲ ਤੇ ਮੋਟੀਆਂ-ਮੋਟੀਆਂ ਸਨ ਤੇ ਗੁਰੂ ਸਾਹਿਬ ਦਾ ਨੱਕ ਵੀ ਬੜਾ ਸੋਹਣਾ ਸੀ ਤੇ ਉਹਨਾਂ ਦੇ ਸੀਸ ਤੇ ਕੇਸ ਸਨ। ਉਹਨਾਂ ਦਾ ਮੱਥਾ ਐਦਾਂ ਦਾ ਸੀ ਜਿਵੇਂ ਅੱਧਾ ਚੰਦਰਮਾ ਹੋਵੇ। ਗੁਰੂ ਸਾਹਿਬ ਦੇ ਭਰਵੱਟੇ ਧਨੁਸ਼ ਵਰਗੇ ਸਨ ਤੇ ਗੁਰੂ ਸਾਹਿਬ ਦੇ ਮੱਥੇ ਤੇ ਕੇਸ ਨਹੀਂ ਹਨ। ਪੁਰੋਹਿਤ ਹਰਦਿਆਲ ਜੀ ਮਹਿਤਾ ਕਾਲੂ ਜੀ ਨੂੰ ਕਹਿਣ ਲੱਗੇ, ਤੂੰ ਆਪਣੇ ਪੁੱਤਰ ਦੇ ਲੱਛਣ ਸੁਣ। ਅਵਤਾਰੀ ਪੁਰਖਾਂ ਵਿੱਚ ਬੱਤੀ ਲੱਛਣ ਹੁੰਦੇ ਐ, ਤੇਰੇ ਪੁੱਤਰ ਵਿੱਚ ਬੱਤੀ ਦੇ ਬੱਤੀ ਲੱਛਣ ਨੇ। ਹੱਥ ਦੀ ਤਲੀ ਥੋੜੀ ਉੱਚੀ ਹੈ, ਇਹ ਵੀ ਅਵਤਾਰੀ ਪੁਰਖ ਦੇ ਲੱਛਣ ਹੈ। ਪੁਰੋਹਿਤ ਹਰਦਿਆਲ ਜੀ ਕਹਿਣ ਲੱਗੇ, ਤੇਰੇ ਪੁੱਤਰ ਕੋਲ ਬੜੀ ਮਾਇਆ ਆਏਗੀ, ਪਰ ਇਹ ਆਪਣੇ ਕੋਲ ਕੁਝ ਨਹੀਂ ਰੱਖੇਗਾ। ਉਹ ਕਹਿਣ ਲੱਗੇ, ਮਾਇਆ ਤਾਂ ਬੜੀ ਹੋਏਗੀ, ਪਰ ਇਹਨਾਂ ਨੇ ਆਪਣੇ ਕੋਲ ਕੁਝ ਨਹੀਂ ਰੱਖਣਾ।
ਪੁਰੋਹਿਤ ਹਰਦਿਆਲ ਜੀ ਕਹਿਣ ਲੱਗੇ, ਇੱਕ ਸਮੁੰਦਰ ਇੱਕ ਗ੍ਰੰਥ ਹੈ। ਉਸ ਗ੍ਰੰਥ ਵਿੱਚ ਬੰਦੇ ਦੇ ਚੱਕਰ ਚਿੰਨ੍ਹਾਂ ਦੇ ਹਿਸਾਬ ਨਾਲ ਦੱਸਿਆ ਜਾਂਦਾ ਹੈ ਕਿ ਉਸ ਦਾ ਭਵਿੱਖ ਕਿਵੇਂ ਦਾ ਹੋਏਗਾ। ਮੈਂ ਉਹ ਬੜਾ ਸੋਧ ਸੋਧ ਕੇ ਪੜ੍ਹਿਆ ਤੇ ਬਾਰ-ਬਾਰ ਪੜ੍ਹਿਆ। ਤੇਰੇ ਪੁੱਤਰ ਦੇ ਵਿੱਚ ਇੱਕ ਵੀ ਅਸ਼ੁਭ ਗੁਣ ਨਹੀਂ ਹੈ। ਤੇਰੇ ਪੁੱਤਰ ਦੇ ਵਿੱਚ ਤਾਂ ਗੁਣ ਹੀ ਗੁਣ ਹੈ, ਗੁਣ ਹੀ ਗੁਣ ਹੈ। ਪੁਰੋਹਿਤ ਹਰਦਿਆਲ ਜੀ ਨੂੰ ਵੈਰਾਗ ਆ ਗਿਆ। ਉਹ ਕਹਿਣ ਲੱਗੇ, ਤੂੰ ਮੇਰੇ ਦਰਸ਼ਨ ਕਰਾਏ, ਮੇਰੇ ਵੱਡੇ ਭਾਗ ਨੇ। ਮੈਂ ਤੇਰੇ ਪੁੱਤਰ ਦੇ ਦਰਸ਼ਨ ਕਰ ਲਏ ਹੈ। ਪਤਾ ਨਹੀਂ ਤੂੰ ਇਹਦੀ ਮਹਿਮਾ ਨੂੰ ਸਮਝੇਗਾ ਕਿ ਨਹੀਂ ਸਮਝੇਗਾ, ਪਰ ਤੈਨੂੰ ਮੈਂ ਦੱਸ ਦਵਾਂ ਕਿ ਤੇਰਾ ਪੁੱਤਰ ਅਵਤਾਰੀ ਪੁਰਸ਼ ਹੈ। ਇਹ ਜਨਮ sakhi ਦੇ ਬੋਲ ਨੇ ਕਿ ਪੁਰੋਹਿਤ ਹਰਦਿਆਲ ਜੀ ਨੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਦੌਲਤਾ ਦਈ ਨੇ ਗੁਰੂ ਸਾਹਿਬ ਨੂੰ ਗੋਦੀ ਵਿੱਚ ਚੁੱਕਿਆ ਹੋਇਆ ਹੈ। ਉਹ ਮੰਜੇ ਤੇ ਬੈਠੇ ਹੈ ਤੇ ਸਾਹਮਣੇ ਮਹਿਤਾ ਕਾਲੂ ਜੀ ਖੜੇ ਨੇ ਤੇ ਪੁਰੋਹਿਤ ਹਰਦਿਆਲ ਜੀ ਮਹਿਤਾ ਕਾਲੂ ਜੀ ਨੂੰ ਬਚਨ ਕਰ ਰਹੇ ਹੈ। ਉਹ ਕਹਿੰਦੇ, ਸੁਣ ਲੈ, ਇਹ ਜਿਹੜਾ ਤੇਰਾ ਪੁੱਤਰ ਹੈ, ਇਹ ਰਾਜਿਆਂ ਦਾ ਰਾਜਾ ਹੈ। ਪੁਰੋਹਿਤ ਹਰਦਿਆਲ ਜੀ ਕਹਿਣ ਲੱਗੇ, ਮੈਨੂੰ ਪਤਾ ਹੈ ਤੂੰ ਮੇਰੀਆਂ ਗੱਲਾਂ ਨਹੀਂ ਮੰਨੀਆਂ, ਪਰ ਜੋ ਮੈਂ ਵਿਚਾਰ ਕੀਤੀ ਹੈ, ਜੋ ਮੈਂ ਇਹਦੇ ਸਰੀਰ ਦੇ ਦਰਸ਼ਨ ਕਰਕੇ ਕਹਿ ਰਿਹਾ, ਇਹ ਰਾਜਿਆਂ ਦਾ ਰਾਜਾ ਹੈ। ਤੇਰਾ ਪੁੱਤਰ ਰਾਜਿਆਂ ਦਾ ਵੀ ਰਾਜਾ ਹੈ। ਇਹ ਬਾਲਕ ਨਾਥਾਂ ਦਾ ਨਾਥ ਹੋਏਗਾ। ਵੱਡੇ ਵੱਡੇ ਛਤਰਪਤੀ ਰਾਜੇ ਤੇਰੇ ਪੁੱਤਰ ਦੇ ਦਾਸ ਹੋਣਗੇ। ਇਹ ਜਦੋਂ ਸਮੁੰਦਰ ਵੱਲ ਜਾਏਗਾ ਤਾਂ ਪਾਣੀਆਂ ਨੂੰ ਰਾਹ ਦੇਗਾ, ਜਦੋਂ ਆਕਾਸ਼ ਵੱਲ ਜਾਏਗਾ ਤਾਂ ਹਵਾ ਨੂੰ ਰਾਹ ਦੇਗੀ। ਲੋਕ ਇਸ ਦੀ ਮਹਿਮਾ ਕਰਨਗੇ। ਆਪਣੀਆਂ ਮਨ ਬਿਰਤੀਆਂ ਇਕਾਗਰ ਕਰਕੇ ਬੜੇ ਪ੍ਰੇਮ ਨਾਲ ਮੂਲ ਮੰਤਰ ਦਾ ਜਾਪ ਕਰੀਏ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ।
ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।